ਅੱਜ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਹਰੀ ਸਿੰਘ ਨਲਵਾ ਜੀ ਦਾ ਪਠਾਣੀ ਸੂਟ ਨਾਲ ਐਗਜ਼ੈਕਟ ਕੀ ਕਨੈਕਸ਼ਨ ਸੀ ਤੇ ਪਠਾਣੀ ਸੂਟ ਦੀ ਸ਼ੁਰੂਆਤ ਕਿਵੇਂ ਹੋਈ। ਕਿਹਾ ਜਾਂਦਾ ਕਿ ਪਾਕਿਸਤਾਨ ਤੇ ਅਫਗਾਨਿਸਤਾਨ ਦੇ ਵਿਚਕਾਰ ਇੱਕ ਇਲਾਕਾ ਪੈਂਦਾ ਸੀ, ਜਿਸ ਦਾ ਨਾਂ ਸੀ ਵਜ਼ੀਰਿਸਤਾਨ। ਮੰਨਿਆ ਜਾਂਦਾ ਕਿ ਵਜ਼ੀਰਿਸਤਾਨ 'ਤੇ ਕਿਸੇ ਵੀ ਰਾਜੇ ਨੇ ਆਪਣਾ ਰਾਜ ਕਾਇਮ ਨਹੀਂ ਸੀ ਕੀਤਾ। ਉੱਥੇ ਕੋਈ ਵੀ ਸ਼ਾਸਕ ਅੱਜ ਤੱਕ ਆਪਣਾ ਸ਼ਾਸਨ ਕਾਇਮ ਨਹੀਂ ਸੀ ਕਰ ਸਕਿਆ, ਕਿਉਂਕਿ ਉੱਥੋਂ ਦੇ ਅਫਗਾਨ ਲੁੱਟਾਂ ਖੋਹਾਂ ਤੇ ਵਾਰਦਾਤਾਂ ਵਿੱਚ ਮਸ਼ਹੂਰ ਆਪਣਾ ਦਬਦਬਾ ਬਣਾਏ ਹੋਏ ਸਨ। ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਵਜ਼ੀਰਿਸਤਾਨ ਨੂੰ ਜਿੱਤਣ ਦਾ ਮਨ ਬਣਾਇਆ ਤੇ ਉਹਨਾਂ ਨੇ ਹਰੀ ਸਿੰਘ ਨਲਵਾ ਜੀ ਨੂੰ ਉੱਥੋਂ ਦਾ ਗਵਰਨਰ ਥਾਪ ਦਿੱਤਾ। ਤੇ ਹਰੀ ਸਿੰਘ ਨਲਵਾ ਜੀ ਦੀ ਬਹਾਦਰੀ ਦੇ ਕਿੱਸੇ ਆਪਾਂ ਸਭ ਤੋਂ ਲੁਕੇ ਨਹੀਂ। ਕਿਹਾ ਜਾਂਦਾ ਹੈ ਕਿ ਹਰੀ ਸਿੰਘ ਨਲਵਾ ਜੀ ਨੇ ਘੱਟੋ ਘੱਟ ਸੱਤ ਸਾਲ ਅਫਗਾਨ ਵਿੱਚ ਆਪਣਾ ਸ਼ਾਸਨ ਕਾਇਮ ਰੱਖਿਆ। ਅਫਗਾਨਾਂ ਵਿੱਚ ਹਰੀ ਸਿੰਘ ਨਲਵਾ ਜੀ ਦਾ ਖੌਫ ਕਾਫੀ ਡੂੰਘਾਈ ਤੱਕ ਉਤਰ ਚੁੱਕਿਆ ਸੀ। ਅਫਗਾਨ ਜਦੋਂ ਵੀ ਵਜ਼ੀਰਿਸਤਾਨ ਨੂੰ ਜਿੱਤਣ ਵਾਸਤੇ ਭੰਨਾਂ ਘੜਤਾਂ ਘੜਦੇ ਤਾਂ ਹਰੀ ਸਿੰਘ ਨਲਵਾ ਜੀ ਉਹਨਾਂ ਦਾ ਮੂੰਹ ਤੋੜ ਜਵਾਬ ਦਿੰਦੇ। ਤੇ ਹਰੀ ਸਿੰਘ ਨਲਵਾ ਜੀ ਨੇ ਇਹ ਹੁਕਮ ਜਾਰੀ ਕਰ ਦਿੱਤਾ ਸੀ ਕਿ ਜੋ ਵੀ ਇੱਥੋਂ ਦੇ ਜਵਾਨ ਹਨ, ਉਹਨਾਂ ਦਾ ਸੋਧਾ ਲਾਉਣਾ ਸ਼ੁਰੂ ਕਰ ਦਿੱਤਾ ਜਾਵੇ। ਉਹਨਾਂ ਦੇ ਇਸ ਹੁਕਮ ਤੋਂ ਬਾਅਦ ਅਫਗਾਨਾਂ ਵਿੱਚ ਖੌਫ ਇਸ ਹੱਦ ਤੱਕ ਉਤਰ ਚੁੱਕਿਆ ਸੀ ਕਿ ਉਹਨਾਂ ਨੇ ਬਚਣ ਲਈ ਸਲਵਾਰ ਕਮੀਜ਼ ਪਾਉਣਾ ਸ਼ੁਰੂ ਕਰ ਦਿੱਤਾ ਤੇ ਉਹੀ ਸਲਵਾਰ ਕਮੀਜ਼ ਅੱਜ ਦੇ ਟਰੈਂਡ ਵਿੱਚ ਪਠਾਣੀ ਸੂਟ ਦੇ ਨਾਂ ਨਾਲ ਮਸ਼ਹੂਰ ਹੈ। ਸੋ ਇਹੀ ਕਨੈਕਸ਼ਨ ਸੀ ਹਰੀ ਸਿੰਘ ਨਲਵਾ ਜੀ ਦਾ ਪਠਾਣੀ ਸੂਟ ਨਾਲ ਤੇ ਪਠਾਣੀ ਸੂਟ ਦੀ ਸ਼ੁਰੂਆਤ ਐਗਜ਼ੈਕਟ ਉੱਥੋਂ ਹੋਈ। ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।